ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣੇ ਹੁਣੇ ਕੁਝ ਹੀ ਸੈਕਿੰਡਸ ਹੋਏ ਨੇ ਅਪਲੋਡ ਕੀਤਾ ਗਿਆ ਨੋਟੀਫਿਕੇਸ਼ਨ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੀ ਵੈਬਸਾਈਟ ਉੱਤੇ ਕਿ ਜਿੰਨੀਆਂ ਵੀ ਪੋਸਟਾਂ ਸੀ, ਉਸ ਸੰਬੰਧ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜੋ ਹੈ ਐਗਜ਼ਾਮ ਡੇਟ ਆਊਟ ਕਰ ਦਿੱਤੀ ਗਈ ਹੈ। ਤਿੰਨ ਪੇਜਾਂ ਦਾ ਨੋਟੀਫਿਕੇਸ਼ਨ ਹੈ, ਕਿਹੜੀ ਡੇਟ ਨੂੰ ਕਿਹੜਾ ਐਗਜ਼ਾਮ ਹੋਣ ਜਾ ਰਿਹਾ ਜੀ। ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਵੀਡੀਓ ਨੂੰ ਹੁਣੇ ਲਾਈਕ ਕਰ ਦਿਓ ਜੀ, ਬਾਅਦ ਦੇ ਵਿੱਚ ਵੀਡੀਓ ਦੇਖੋ, ਸਭ ਤੋਂ ਪਹਿਲਾਂ ਲਾਈਕ ਕਰੋ ਕਿਉਂਕਿ ਸਭ ਤੋਂ ਪਹਿਲਾਂ ਅਸੀਂ ਵੀਡੀਓ ਬਣਾ ਕੇ ਪੇਸ਼ ਕਰਨ ਜਾ ਰਹੇ ਹਾਂ ਤੁਹਾਡੇ ਤੱਕ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੇ ਹਰ ਤਰ੍ਹਾਂ ਦੇ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਇਸ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਲਿਖਿਆ ਹੋਇਆ ਜੀ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਵੱਖ-ਵੱਖ ਇਸ਼ਤਿਹਾਰਾਂ ਰਾਹੀਂ ਪ੍ਰਕਾਸ਼ਿਤ ਵੱਖ-ਵੱਖ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਲਈ ਜਾਣੀ ਹੈ ਜੀ। ਬੋਰਡ ਵੱਲੋਂ ਪ੍ਰਕਾਸ਼ਿਤ ਅਸਾਮੀਆਂ ਤੇ ਇਹਨਾਂ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਲਈ ਸੰਭਾਵਿਤ ਮਿਤੀਆਂ ਹੇਠ ਦਰਸਾਏ ਅਨੁਸਾਰ ਹਨ ਜੀ। ਨੋਟ ਕਰੋ ਜੀ, ਕਿਹੜੀ ਕਿਹੜੀ ਮਿਤੀ ਨੂੰ ਕਿਹੜਾ ਟੈਸਟ ਹੋਣ ਜਾ ਰਿਹਾ ਹੈ। ਉਸ ਤੋਂ ਪਹਿਲਾਂ ਸਾਡਾ ਟੈਲੀਗ੍ਰਾਮ ਚੈਨਲ ਵੀ, ਉੱਥੇ ਵੀ ਜੁਆਇਨ ਕਰ ਲਵੋ, ਉੱਥੇ ਅਸੀਂ ਇਹ PDF send ਕਰ ਦੇਵਾਂਗੇ ਜੀ। ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜਾ ਪੇਪਰ ਤੁਸੀਂ ਦੇਣ ਜਾ ਰਹੇ ਹੋ ਤੇ ਕਿਹੜਾ ਪੇਪਰ ਤੁਸੀਂ ਭਰਿਆ ਹੈਗਾ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ 6/2023 ਜੋ ਹੈ ਐਡਵਰਟਾਈਜ਼ਮੈਂਟ ਨੰਬਰ ਹੈ, ਜਿਸ ਦੇ ਵਿੱਚ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਸਥਾਨਕ ਸਰਕਾਰਾਂ ਦਾ ਜੋ ਪੇਪਰ ਹੋਣ ਜਾ ਰਿਹਾ ਹੈ, 12/10/2024 ਅਤੇ 13/10/2024 ਨੂੰ ਹੋਣ ਜਾ ਰਿਹਾ ਹੈ। ਇਸ਼ਤਿਹਾਰ ਨੰਬਰ 7 ਆਫ 2023 ਦੇ ਲਈ ਜੋ ਜੂਨੀਅਰ ਸਕੇਲ ਸਟੈਨੋਗ੍ਰਾਫਰ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੋਸਟ ਆਈਆਂ ਸੀ, ਉਸ ਦਾ ਜੋ ਟੈਸਟ ਹੈ 31/8/2024 ਨੂੰ ਹੋਣ ਜਾ ਰਿਹਾ ਹੈ। ਰਿਟਨ ਐਗਜ਼ਾਮ ਤੇ ਸਕਿੱਲ ਟੈਸਟ ਹੋਵੇਗਾ ਜੀ 15/9/2024 ਨੂੰ। ਨੈਕਸਟ ਹੈ ਜੀ 11 ਆਫ 2024 ਇਸ਼ਤਿਹਾਰ ਨੰਬਰ ਹੈ ਜੀ, ਸਟੈਨੋ ਟਾਈਪਿਸਟ ਦੀਆਂ ਪੋਸਟਾਂ ਸੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ। ਰਿਟਨ ਐਗਜ਼ਾਮ ਹੋਏਗਾ ਜੀ 31/8/2024 ਨੂੰ ਤੇ 15/9/2024 ਨੂੰ ਜੋ ਹੈ ਸਕਿੱਲ ਟੈਸਟ ਲਿਆ ਜਾਵੇਗਾ। ਵੀਡੀਓ ਥੋੜ੍ਹੀ ਜਿਹੀ ਲੰਬੀ ਜਾ ਸਕਦੀ ਹੈ, ਇਸ ਕਰਕੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਣਾ ਜੀ, ਅੰਤ ਤੱਕ ਬਣੇ ਰਹਿਣਾ। 12 ਆਫ 2024 ਇਸ਼ਤਿਹਾਰ ਨੰਬਰ, ਜਿਸ ਦੇ ਵਿੱਚ ਪੋਸਟਾਂ ਨੇ ਜੀ clerk cum data entry operator ਦੀਆਂ, ਜੋ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਨੇ। 14/9/2024 ਨੂੰ ਰਿਟਨ ਐਗਜ਼ਾਮ ਹੋ ਰਿਹਾ ਹੈ ਤੇ ਟੈਂਟੇਟਿਵ ਡੇਟ ਹੈ ਜੋ ਸਕਿੱਲ ਟੈਸਟ ਦੀ, ਉਹ 24/9/2024 ਹੈ। ਨੈਕਸਟ ਪੋਸਟ ਹੈ ਜੀ 13 ਆਫ 2024, 13/2024 ਇਸ਼ਤਿਹਾਰ ਨੰਬਰ ਤੇ ਪ੍ਰੋਗਰਾਮਰ ਦੀ ਪੋਸਟ ਹੈ, ਜੋ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਪੋਸਟਾਂ ਨੇ। 29/9/2024 ਨੂੰ ਜੋ ਹੈ ਰਿਟਨ ਟੈਸਟ ਹੋਣ ਜਾ ਰਿਹਾ ਹੈ। ਨੈਕਸਟ 13 ਆਫ 2024 ਦੀ ਗੱਲ ਕਰੀਏ, ਜੂਨੀਅਰ ਐਨਵਾਇਰਮੈਂਟ ਇੰਜੀਨੀਅਰ ਦੀ ਪੋਸਟ ਹੈ ਜੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ। ਇਹ ਵੀ 29/9/2024 ਨੂੰ ਟੈਸਟ ਹੋਣ ਜਾ ਰਿਹਾ ਹੈ। ਉਸ ਤੋਂ ਬਾਅਦ ਗੱਲ ਕਰੀਏ ਜੂਨੀਅਰ ਸਾਇੰਟੀਫਿਕ ਆਫੀਸਰ Assistant programmer caretaker 13 of 2024 ਜੋ ਹੈਗਾ ਇਸ਼ਤਿਹਾਰ ਨੰਬਰ, ਉਹਨਾਂ ਦਾ ਪੇਪਰ 29 ਸਤੰਬਰ 2024 ਨੂੰ ਪੇਪਰ ਹੋਣ ਜਾ ਰਿਹਾ ਹੈ। ਨੈਕਸਟ ਜੀ, 4 ਆਫ 2023 ਇਸ਼ਤਿਹਾਰ ਨੰਬਰ ਹੈ, ਲਾਇਬ੍ਰੇਰੀ ਸਹਾਇਕ ਦੀ ਪੋਸਟ ਹੈ ਪੁਰਾਲੇਖ ਵਿਭਾਗ ਦੇ ਵਿੱਚ ਤੇ ਸਹਾਇਕ ਲਾਇਬ੍ਰੇਰੀਅਨ ਦੀ ਪੋਸਟ ਆ ਭਾਸ਼ਾ ਵਿਭਾਗ ਦੇ ਵਿੱਚ ਤੇ ਲਾਇਬ੍ਰੇਰੀਅਨ ਸੱਭਿਆਚਾਰਕ ਮਾਮਲੇ ਵਿਭਾਗ ਦੇ ਵਿੱਚ ਪੋਸਟ ਹੈ ਜੀ। 4 ਆਫ 2023 ਇਸ਼ਤਿਹਾਰ ਨੰਬਰ ਇਹਨਾਂ ਤਿੰਨਾਂ ਦਾ, 29/9/2024 ਨੂੰ ਟੈਸਟ ਹੋਣ ਜਾ ਰਿਹਾ। ਉਸ ਤੋਂ ਬਾਅਦ 12 ਆਫ 2024 ਦੇ ਵਿੱਚ data entry operator, glass blower cum store keeper ਜੋ ਕਿ ਉਸ ਤੋਂ ਬਾਅਦ librarian, AC operator cum mechanic, ਇਹ ਸਾਰੀਆਂ 12 ਆਫ 2024 ਦੇ ਅਧੀਨ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਇਹਨਾਂ ਦਾ ਜੋ ਪੇਪਰ ਹੋਣ ਜਾ ਰਿਹਾ 29/9/2024 ਨੂੰ, ਜੋ 29 ਸਤੰਬਰ 2024 ਨੂੰ ਹੋਣ ਜਾ ਰਿਹਾ ਹੈ। ਨੈਕਸਟ ਪੋਸਟਾਂ ਨੇ ਜੀ 3 ਆਫ 2024, ਜਿਸ ਦੇ ਵਿੱਚ ਪੋਸਟ ਅਨਾਉਂਸ ਕੀਤੀ ਗਈ ਹੈਗੀ ਹੈ, ਜੂਨੀਅਰ ਇੰਜੀਨੀਅਰ ਦੀ ਪੋਸਟ ਹੈ ਟਾਊਨ ਐਂਡ ਪਲੈਨਿੰਗ ਦੇ ਵਿੱਚ, 19/10/2024 ਨੂੰ ਪੇਪਰ ਹੋਵੇਗਾ। ਇਸ਼ਤਿਹਾਰ ਨੰਬਰ 3/2024 ਦੇ Junior Engineer Water Supply and Sanitation ਵਿਭਾਗ ਦੇ ਵਿੱਚ ਆਈਆਂ ਸੀ ਪੋਸਟਾਂ, 20/10/2024 ਨੂੰ ਪੇਪਰ ਹੋਵੇਗਾ। 8 ਆਫ 2024 ਜੋ ਕਿ ਮੈਟਰਨ ਦਫ਼ਤਰ ਵਧੀਆ ਡਾਇਰੈਕਟਰ ਪੁਲਿਸ ਜ਼ਿਲ੍ਹਾ ਪੰਜਾਬ ਦੇ ਵਿੱਚ ਹੈ, 26/10/2024 ਤੇ 27/10/24 ਨੂੰ ਜੋ ਰਿਟਨ ਟੈਸਟ ਹੋਵੇਗਾ। ਸਕਿੱਲ ਟੈਸਟ ਹੋਵੇਗਾ 16/11/2024 ਅਤੇ 17/11/2024 ਨੂੰ। ਵਾਰਡਰ ਦੀਆਂ ਪੋਸਟਾਂ ਵਾਸਤੇ ਵੀ ਸੇਮ ਡੇਟ ਹੈਗੀ ਹੈ ਜੀ, 26/10/2024 ਤੇ 27/10/2024, 16/11/2024 ਤੇ 17/11/2024। 5 ਆਫ 2023 ਪੋਸਟਾਂ ਦੇ ਲਈ ਸੀਨੀਅਰ ਸਹਾਇਕ IT ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਸੈਰ ਸਪਾਟਾ ਵਿਭਾਗ ਪੰਜਾਬ ਦੇ ਵਿੱਚ 23/11/2024 ਨੂੰ ਜੋ ਹੈ ਟੈਸਟ ਹੋਣ ਜਾ ਰਿਹਾ ਰਿਟਨ ਤੇ 8/12/2024 ਨੂੰ ਸਕਿੱਲ ਟੈਸਟ ਹੋਵੇਗਾ। 1 ਆਫ 2024 ਦੇ ਵਿੱਚ ਤਕਨੀਕੀ ਸਹਾਇਕ ਦੀ ਪੋਸਟ ਆ, ਜੋ ਕਿ ਪ੍ਰਸ਼ਾਸਨਿਕ ਸੁਧਾਰ ਅਤੇ ਲੋਕ ਸ਼ਿਕਾਇਤਾਂ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਸੀ। 23/11/2024 ਨੂੰ ਰਿਟਨ ਟੈਸਟ ਲਿਆ ਜਾਵੇਗਾ। ਨੈਕਸਟ ਪੋਸਟ ਦੀ ਗੱਲ ਕਰੀਏ, 1 ਆਫ 2024 ਇਸ਼ਤਿਹਾਰ ਨੰਬਰ ਹੈ ਜੀ, ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀਆਂ ਪੋਸਟਾਂ ਸੀ ਪ੍ਰਸ਼ਾਸਨਿਕ ਸੁਧਾਰ ਅਤੇ ਲੋਕ ਸ਼ਿਕਾਇਤਾਂ ਦੇ ਵਿਭਾਗ ਦੇ ਵਿੱਚ, 23/11/2024 ਨੂੰ ਟੈਸਟ ਹੋਣ ਜਾ ਰਿਹਾ ਹੈਗਾ। 5 ਆਫ 2023 ਦੇ ਵਿੱਚ ਸੀਨੀਅਰ ਸਹਾਇਕ ਦੀਆਂ ਪੋਸਟਾਂ ਨੇ ਜੀ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ, 24/11/2024 ਨੂੰ ਟੈਸਟ ਹੋਣ ਜਾ ਰਿਹਾ ਹੈ ਤੇ 7/12/2024 ਤੇ 8/12/2024 ਨੂੰ ਰਿਟਨ ਸਕਿੱਲ ਟੈਸਟ ਹੋਵੇਗਾ। 5 ਆਫ 2024 23 ਦੇ ਵਿੱਚ ਨਿੱਜੀ ਸਹਾਇਕ ਦੀਆਂ ਪੋਸਟਾਂ ਸੀ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਦੇ ਵਿੱਚ, 24/11/2024 ਨੂੰ ਟੈਸਟ ਹੋਣ ਜਾ ਰਿਹਾ ਰਿਟਨ ਟੈਸਟ ਤੇ 11/1/2025 ਨੂੰ ਜੋ ਹੈ ਸਕਿੱਲ ਟੈਸਟ ਹੋਵੇਗਾ। ਨੈਕਸਟ ਹੈ ਜੀ 13 ਆਫ 2023 ਇਸ਼ਤਿਹਾਰ ਨੰਬਰ, ਜਿਸ ਦੇ ਵਿੱਚ ਜ਼ਿਲ੍ਹਾ ਖਜ਼ਾਨਚੀ ਦੀਆਂ ਪੋਸਟਾਂ ਆਈਆਂ ਸੀ, 24/11/2024 ਨੂੰ ਇਸ ਦਾ ਰਿਟਨ ਟੈਸਟ ਹੋਣ ਜਾ ਰਿਹਾ ਹੈ। ਨੈਕਸਟ ਹੈ ਜੀ 4 ਆਫ 2024 ਪੋਸਟਾਂ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀਆਂ ਪੋਸਟਾਂ ਸਥਾਨਕ ਸਰਕਾਰ ਵਿਭਾਗ ਦੇ ਵਿੱਚ ਸੀ ਜੀ। 24/11/2024 ਨੂੰ ਰਿਟਨ ਟੈਸਟ ਹੋਵੇਗਾ ਤੇ 7/12/2024 ਤੇ 8/12/2024 ਨੂੰ ਕੀ ਹੋਵੇਗਾ? Skill test. Next ਹੈ ਜੀ 3 ਆਫ 2023 ਜੋ ਹੈ ਇਸ਼ਤਿਹਾਰ ਨੰਬਰ ਸਰਵੇਅਰ ਦੀ ਪੋਸਟ ਹੈ, ਜਿਸ ਦੇ ਵਿੱਚ ਪੁਰਾਲੇਖ ਵਿਭਾਗ ਪੰਜਾਬ ਦੇ ਵਿੱਚ ਪੋਸਟਾਂ ਸੀ। 30/11/2024 ਨੂੰ ਜੋ ਹੈ ਟੈਸਟ ਲਿਆ ਜਾਵੇਗਾ। ਇਸ਼ਤਿਹਾਰ ਨੰਬਰ 4 ਆਫ 2023 ਦੇ ਵਿੱਚ ਪ੍ਰੂਫ ਰੀਡਰ ਤੇ ਕਾਪੀ ਹੋਲਡਰ ਦੀਆਂ ਪੋਸਟਾਂ ਸੀ। 30/11/2024 ਨੂੰ ਜੋ ਹੈ ਰਿਟਨ ਟੈਸਟ ਲਿਆ ਜਾਵੇਗਾ। ਨੈਕਸਟ ਹੈ ਜੀ, 8 ਆਫ 2023 ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਸੀ ਸ਼ਿਪ ਮਾਡਲਿੰਗ ਇੰਸਟ੍ਰਕਟਰ ਤੇ ਐਰੋ ਮਾਡਲਿੰਗ ਇੰਸਟ੍ਰਕਟਰ ਦੀਆਂ। 30/11/2024 ਨੂੰ ਜੋ ਹੈ ਰਿਟਨ ਟੈਸਟ ਲਿਆ ਜਾਵੇਗਾ। 5 ਆਫ 2024 ਦੇ ਵਿੱਚ ਕਲਰਕ ਤੇ ਸਟੋਰ ਕੀਪਰ ਦੀਆਂ ਜੋ ਅਸਾਮੀਆਂ ਆਈਆਂ ਸੀ, ਇਸ ਦਾ ਪੇਪਰ ਆਏਗਾ 30/11/2024 ਅਤੇ 14/12/2024, 15/12/2024 ਨੂੰ ਇਹਨਾਂ ਦਾ ਸਕਿੱਲ ਟੈਸਟ ਲਿਆ ਜਾਵੇਗਾ। ਨੈਕਸਟ ਹੈ ਜੀ, 7 ਆਫ 2023 ਪੋਸਟਾਂ ਦੇ ਵਿੱਚ ਸਟੈਨੋਟਾਈਪਿਸਟ ਦੀਆਂ ਪੋਸਟਾਂ ਸੀ। ਇਸ ਦਾ ਪੇਪਰ 1/12/2024 ਨੂੰ ਲਿਆ ਜਾਵੇਗਾ ਤੇ ਜੋ ਹੈ ਸਕਿੱਲ ਟੈਸਟ 11/1/2025 ਨੂੰ ਲਿਆ ਜਾਵੇਗਾ। ਨੈਕਸਟ ਹੈ ਜੀ, ਸੀਨੀਅਰ ਸਹਾਇਕ ਜੂਨੀਅਰ ਐਡੀਟਰ 5 ਆਫ 2023 ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਸੀ, ਜਿਸ ਦੇ ਵਿੱਚ 14/12/2024 ਨੂੰ ਤਾਂ ਰਿਟਨ ਟੈਸਟ ਲਿਆ ਜਾਵੇਗਾ। ਸੀਨੀਅਰ ਸਹਾਇਕ ਦੀ ਗੱਲ ਕਰੀਏ, 7/12 ਤੇ 8/12 ਨੂੰ ਜੋ ਹੈ ਸਕਿੱਲ ਟੈਸਟ ਲਿਆ ਜਾਵੇਗਾ। 4 ਆਫ 2023 ਦੇ ਵਿੱਚ ਡਿਪਟੀ ਰੇਂਜਰ ਵਣ ਵਿਭਾਗ ਦੀਆਂ ਪੋਸਟਾਂ ਸੀ। ਇਸ ਦੇ ਵਿੱਚ 15/12/2024 ਨੂੰ ਰਿਟਨ ਟੈਸਟ ਲਿਆ ਜਾਵੇਗਾ ਤੇ 4/1/2025 ਨੂੰ ਜੋ ਹੈ ਸਕਿੱਲ ਟੈਸਟ ਲਿਆ ਜਾਵੇਗਾ। ਨੈਕਸਟ ਦੀ ਗੱਲ ਕਰੀਏ ਤਾਂ 4 ਆਫ 2023 ਦੇ ਵਿੱਚ ਜੋ ਹੈ ਲੈਬਾਰਟਰੀ ਅਸਿਸਟੈਂਟ ਦੀਆਂ ਪੋਸਟਾਂ ਸੀ। 15/12/2024 ਨੂੰ ਇਸ ਦਾ ਰਿਟਨ ਟੈਸਟ ਹੋਵੇਗਾ। 5 ਆਫ 2023 ਦੇ ਵਿੱਚ ਖੋਜ ਸਹਾਇਕ ਗ੍ਰੇਡ ਬੀ ਦੀਆਂ ਪੋਸਟਾਂ ਸੀ, ਜਿਸ ਦੇ ਵਿੱਚ ਜਲ ਸਰੋਤ ਵਿਭਾਗ ਦੇ ਵਿੱਚ 21/12/2024 ਨੂੰ ਟੈਸਟ ਲਿਆ ਜਾਵੇਗਾ। ਅੱਗੇ ਪੋਸਟਾਂ ਨੇ 11 ਆਫ 2023 ਦੇ ਵਿੱਚ ਜੂਨੀਅਰ ਡਰਾਫਟਸਮੈਨ ਦੀਆਂ ਪੋਸਟਾਂ ਨੇ। ਇਹਦਾ ਪੇਪਰ ਹੋਵੇਗਾ 22/12/2024 ਨੂੰ। 5 ਆਫ 2023 ਦੇ ਵਿੱਚ ਕੁਆਲਿਟੀ ਮੈਨੇਜਰ ਦੀਆਂ ਪੋਸਟਾਂ ਸੀ। ਇਸ ਦਾ ਪੇਪਰ ਹੋਵੇਗਾ 28/12/2024 ਨੂੰ। 5 ਆਫ 2023 ਦੇ ਵਿੱਚ ਡਰਾਫਟਸਮੈਨ ਤਕਨੀਕੀ ਸਹਾਇਕ ਦੀਆਂ ਪੋਸਟਾਂ ਦੇ ਲਈ ਪੇਪਰ ਹੋਵੇਗਾ 28/12/2024 ਨੂੰ। ਨੈਕਸਟ ਹੈਗਾ ਜੀ, 10 ਆਫ 2023 ਦੇ ਵਿੱਚ ਇਸ਼ਤਿਹਾਰ ਨੰਬਰ ਜੂਨੀਅਰ ਇੰਜੀਨੀਅਰ ਦੀਆਂ ਪੋਸਟਾਂ ਸੀ। 28/12/2024 ਨੂੰ ਪੇਪਰ ਹੋਵੇਗਾ। 13 ਆਫ 2023 ਇਸ਼ਤਿਹਾਰ ਨੰਬਰ ਦੇ ਵਿੱਚ ਤਕਨੀਕੀ ਸਹਾਇਕ ਦੀਆਂ ਪੋਸਟਾਂ ਦੇ ਲਈ ਵੀ 28/12/2024 ਨੂੰ ਪੇਪਰ ਹੋਵੇਗਾ। 4 ਆਫ 2023 ਦੇ ਵਿੱਚ ਮੱਛੀ ਪਾਲਣ ਅਫਸਰ ਦੀਆਂ ਪੋਸਟਾਂ ਦੇ ਲਈ 28/12/2024। 8 ਆਫ 2023 ਦੀਆਂ ਪੋਸਟਾਂ ਦੇ ਵਿੱਚ ਡੇਅਰੀ ਵਿਕਾਸ ਇੰਸਪੈਕਟਰ ਦੇ ਲਈ 28/12/2024। 8 ਆਫ 2023 ਦੇ ਵਿੱਚ ਬਿਜਲੀ ਸਾਜ਼ ਕਮ ਜੂਨੀਅਰ ਟੈਕਨੀਸ਼ੀਅਨ ਦੇ ਲਈ 28/12/2024 ਨੂੰ। 8 ਆਫ 2023 ਇਸ਼ਤਿਹਾਰ ਨੰਬਰ ਦੇ ਵਿੱਚ ਲਾਈਨ ਸੁਪਰਡੈਂਟ ਦੇ ਵਿੱਚ ਲਈ 28/12/2024 ਨੂੰ ਪੇਪਰ ਲਿਆ ਜਾਵੇਗਾ। ਨੈਕਸਟ ਤੀਸਰੇ ਪੇਜ ਦੀ ਗੱਲ ਕਰੀਏ ਤਾਂ 8 ਆਫ 2023 ਦੇ ਵਿੱਚ ਡਰਾਈਵਰ ਦੀਆਂ ਪੋਸਟਾਂ ਆਈਆਂ ਸੀ। 28/12/2024 ਨੂੰ ਪੇਪਰ ਹੋਵੇਗਾ ਤੇ ਤਬਲਾ ਇੰਸਟ੍ਰਕਟਰ ਦੀਆਂ ਪੋਸਟਾਂ ਤੇ ਸ਼ਿਪ ਮਾਡਲਿੰਗ ਸਟੋਰ ਕੀਪਰ ਦੀਆਂ ਪੋਸਟਾਂ ਦੇ ਲਈ ਵੀ 28/12/2024 ਨੂੰ ਇਸ਼ਤਿਹਾਰ ਨੰਬਰ 8 2023 ਦੀਆਂ ਪੋਸਟਾਂ ਦੇ ਲਈ ਪੇਪਰ ਹੋਵੇਗਾ। ਨੈਕਸਟ ਪੋਸਟਾਂ ਨੇ ਜੀ, 2 ਆਫ 2023 ਇਸ਼ਤਿਹਾਰ ਨੰਬਰ 2 2000 ਆਫ 2024 ਇਸ਼ਤਿਹਾਰ ਨੰਬਰ ਦੇ ਵਿੱਚ ਟੈਕਨੀਸ਼ੀਅਨ ਗ੍ਰੇਡ 1, ਟੈਕਨੀਕਲ ਆਫੀਸਰ ਤੇ ਟੈਕਨੀਸ਼ੀਅਨ ਗ੍ਰੇਡ 3 ਦੀਆਂ ਪੋਸਟਾਂ ਦੇ ਲਈ 28/12/2024 ਨੂੰ ਪੇਪਰ ਹੋਵੇਗਾ। ਲੇਬਰ ਇੰਸਪੈਕਟਰ ਗ੍ਰੇਡ 1 ਦੀਆਂ ਪੋਸਟਾਂ ਦੇ ਲਈ 5/1/2025 ਨੂੰ ਪੇਪਰ ਹੋਵੇਗਾ। 4 ਆਫ 2023 ਦੇ ਵਿੱਚ ਇਸ਼ਤਿਹਾਰ ਨੰਬਰ ਲੈਬੋਰਟਰੀ ਅਟੈਂਡੈਂਟ ਦੀਆਂ ਪੋਸਟਾਂ ਦੇ ਲਈ 12/1/2025 ਨੂੰ ਪੇਪਰ ਲਿਆ ਜਾਵੇਗਾ। ਨੈਕਸਟ ਜੀ, 5 ਆਫ 2023 ਦੇ ਵਿੱਚ ਲਾਅ ਅਫਸਰ ਦੀਆਂ ਪੋਸਟਾਂ ਦੇ ਲਈ 18/1/2025 ਨੂੰ ਪੇਪਰ ਹੋਵੇਗਾ। 5 ਆਫ 2023 ਦੇ ਵਿੱਚ ਖੋਜ ਸਹਾਇਕ ਦੀਆਂ ਪੋਸਟਾਂ ਦੇ ਲਈ 19/1/2025 ਨੂੰ ਪੇਪਰ ਹੋਵੇਗਾ। 5 ਆਫ 2023 ਪੋਸਟਾਂ ਇੰਸਟ੍ਰਕਟਰ ਦੀਆਂ ਪੋਸਟਾਂ ਦੇ ਲਈ 1/2/2025 ਨੂੰ ਪੇਪਰ ਹੋਵੇਗਾ ਤੇ 13 ਆਫ 2023 ਦੇ ਵਿੱਚ ਖੋਜ ਸਹਾਇਕ ਗ੍ਰੇਡ ਏ ਦੀਆਂ ਪੋਸਟਾਂ ਦੇ ਲਈ 2/2/2025 ਨੂੰ ਪੇਪਰ ਹੋਵੇਗਾ। 6 2000 ਆਫ 2024 ਇਸ਼ਤਿਹਾਰ ਨੰਬਰ ਦੇ ਵਿੱਚ ਅਕਾਊਂਟੈਂਟ ਦੀਆਂ ਪੋਸਟਾਂ ਲਈ 28/12/2024, ਮਲਟੀਪਰਪਜ਼ ਫਿਸ਼ਰੀ ਸਕਿਲਡ ਵਰਕਰ ਦੀਆਂ ਪੋਸਟਾਂ ਦੇ ਲਈ ਵੀ 28/12/2024 ਤੇ ਲੈਬੋਰਟਰੀ ਟੈਕਨੀਸ਼ੀਅਨ ਦੀਆਂ ਪੋਸਟਾਂ ਦੇ ਲਈ ਵੀ 28/12/2024 ਨੂੰ ਪੇਪਰ ਹੋਵੇਗਾ। 15 ਆਫ 2024 ਕਲਰਕ ਲੀਗਲ ਦੀਆਂ ਪੋਸਟਾਂ ਦੇ ਲਈ 9/11/2024 ਨੂੰ ਪੇਪਰ ਲਿਆ ਜਾਣਾ ਗਾ। ਇਹ ਹੁਣੇ ਹੁਣੇ ਜਾਰੀ ਕੀਤਾ ਗਿਆ ਸੀ ਨੋਟੀਫਿਕੇਸ਼ਨ। ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।